ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਜੀ ਹੋਰ?
ਓਏ ਇੱਧਰ ਦੇਖੋ, ਇੱਧਰ ਨੂੰ ਮਾਰੋ ਧਿਆਨ।
ਹਾਂ, ਫੋਟੋ ਖਿੱਚਣਾ ਮਨਾ ਵਾ, ਇਸ ਲਈ ਅਸੀਂ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਰਹੇ ਹਾਂ। ਰਸਤਾ ਭਟਕ ਗਏ ਸਹੀ, ਆਉਂਦੇ ਆਉਂਦੇ ਮੈਪ ਵੀ ਖੜ ਗਿਆ। ਹੁਣ ਅਸੀਂ ਲੱਭਦੇ ਹਾਂ, ਸਾਨੂੰ ਪਤਾ ਨਹੀਂ ਸਾਡੇ ਦੂਜੇ ਬੰਦੇ ਵੀ ਪਤਾ ਨਹੀਂ ਕਿੱਧਰ ਚਲੇ ਗਏ। ਆ ਦੇਖ ਮਾਹੌਲ ਤਾਂ ਬੰਨਤਾ ਤੇਰੇ ਯਾਰ ਨੇ, ਬੰਨਿਆ ਪਿਆ ਨਾ ਪੂਰਾ ਮਾਹੌਲ ਪੂਰਾ।
ਕਹਿੰਦਾ ਭਗਤਾਂ ਨੂੰ ਸ਼ੇਰ ਖਾ ਗਿਆ, ਆਪਾਂ ਤਾਂ ਭੱਜ ਕੇ ਗੁਫਾ ਦੇ ਵਿੱਚ ਵੜ ਗਏ।
ਕੱਟਦਾ ਕਿਉਂ ਨਹੀਂ?
ਉਹ ਦੇ
ਕਰਾਇਓ ਗੱਲ।
ਗਾਈ
ਆ ਗਏ ਓਏ, ਲਿਓ ਹੁਣ। ਹਾਂਜੀ, ਕੀ ਹਾਲ ਚਾਲ ਆ? ਸਾਡਾ ਦੂਸਰਾ ਦਿਨ ਸਟਾਰਟ ਹੋ ਚੁੱਕਿਆ ਤੇ ਅਸੀਂ ਪਹਾੜਾਂ ਵੱਲ ਦਾ ਸਫ਼ਰ ਸ਼ੁਰੂ ਕਰਨਾ ਵਾ। ਤੁਸੀਂ ਆਲੇ ਦੁਆਲੇ ਦਾ ਮਾਹੌਲ ਦੇਖ ਸਕਦੇ ਹੋ। ਥੋੜੇ ਥੋੜੇ ਪਹਾੜ ਦਿਖਣੇ ਸ਼ੁਰੂ ਹੋ ਚੁੱਕੇ ਆ ਬਾਬੇ। ਉਹ ਚੜ੍ਹਾਈ ਪੈ ਰਹੀ ਆ, ਚੜ੍ਹਾਈ ਪੈ ਰਹੀ ਆ, ਨਜ਼ਾਰਾ ਆ ਰਿਹਾ, ਨਜ਼ਾਰਾ ਆ ਰਿਹਾ। ਘਰੋਂ ਤੋਂ ਬਾਹਰ ਨਿਕਲੋ, ਜ਼ਿੰਦਗੀ ਨਿੱਘੀ ਜਾ ਰਹੀ ਆ, ਨਿੱਘੀ ਜਾ ਰਹੀ ਆ। ਪੈਸੇ ਖਰਚੋ ਸਾਡੇ ਵਾਂਗੂ, ਕਰਜ਼ੇ ਤੋਂ ਫੜ ਕੇ ਖਰਚੋ, ਉਧਾਰੇ ਫੜ ਕੇ ਖਰਚੋ, ਪਰ ਪਹਾੜਾਂ ਤੇ ਜ਼ਰੂਰ ਪਹੁੰਚੋ। ਆ ਯੇ ਕਮੇਟੀ ਖਰਚੋ, ਕਿਸ਼ਤਾਂ ਨਾ ਭਰੋ, ਦੱਬ ਲਓ ਸਾਰਿਆਂ ਦੇ, ਪਰ ਨਜ਼ਾਰੇ ਲਓ ਲਾਈਫ ਦੇ। ਪਹੁੰਚ ਆਹ ਦੇਖ, ਹਾਏ ਹਾਏ ਪਹਾੜ ਪਹਾੜ ਪਹਾੜ, ਚੱਕ ਲੈ ਸਿੱਧਾ ਚੋਟੀ ਤੇ। ਗੈਸ ਕਰੋ ਚੱਲਦੀ ਵੀਡੀਓ 'ਚ ਵੀ ਕਿਹੜੀ ਜਗ੍ਹਾ ਤੇ ਜਾ ਰਹੇ ਆ ਬਾਬੇ, ਕਿਹੜੀ ਜਗ੍ਹਾ ਤੇ ਜਾ ਰਹੇ ਆ ਬਾਬੇ। ਆ ਦੇਖਿਓ ਦੇਖਿਓ ਮੋੜ, ਆਹਾ ਆਹਾ, ਆਨੰਦ ਆ ਰਿਹਾ। ਮੋੜ ਤੇ ਮੋੜ ਮੋੜ ਮੋੜ। Yes, the wash on the fuck is so what la fala is that? Ha ha. Pick up ਆਏਂਗੇ ਵਨ ਤੱਕ ਯਾਰ ਆਏਂਗੇ ਵਨ ਨਾ ਪਹਾੜ ਨੇੜੇ ਜਾ ਕੇ ਬਣੇ ਰਹੋ ਵੀਡੀਓ 'ਚ। ਮੈਂ ਕਹਿਣਾ ਚਾਹੁੰਦੇ ਹੋ ਕੁਛ? ਮੂਰੇ ਦੇਖ ਲੈ ਮੈਂ ਜਾਂ ਵੀਰਾ।
ਓਏ ਫਰੈਂਚ ਆ, ਫਰੈਂਚ ਕਿਸੇ ਕਿਸੇ ਸਮਝ।
ਅੱਛਾ, ਮੂਰੇ ਨਹੀਂ ਦੇਖਦਾ ਇਹ ਬਿੱਜੂ ਜੀ। ਆਓ ਸਾਹਮਣੇ ਖੂਬਸੂਰਤ ਨਜ਼ਾਰਾ, ਕਹਿਣਾ ਚਾਹੋਗੇ ਕੁਛ? ਆਓ ਦੇਖੋ, ਕਹਿੰਦਾ ਅੰਗੂਠਾ ਲੈਣਾ ਮੈਂ। ਵੀ ਉਹ ਕੀ ਹੋ ਗਿਆ? ਕਹਿੰਦਾ ਪੰਜਾਬ ਦੀ ਹੱਦ ਖਤਮ ਹੋ ਗਈ। ਚੱਲ ਬਈ ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ। ਆ ਲਓ, ਹਜੇ ਵੀ ਨਹੀਂ ਤੁਹਾਨੂੰ ਗੈਸ ਆਇਆ ਵੀ ਕਿੱਥੇ ਚੱਲੇ ਆ। ਆਹ ਬੋਰਡ ਤੇ ਦੇਖ ਲਿਓ, ਬੋਰਡ ਮੁੜਾਂਗੇ ਜਿੱਧਰ ਨੂੰ। ਐ ਬੈਰੀਕੇਟਿੰਗ ਹੋਈ ਹੋਈ ਆ। ਆਓ ਕੀ ਬਣਦਾ।
ਉਹ ਜੀ ਪਲਟ ਗਈ ਗੱਡੀ। ਬਾਈ ਜੀ, ਆਹ ਚੀਜ਼ ਸਭ ਤੋਂ ਉਹ ਆ, ਧਿਆਨ ਰੱਖਿਆ ਕਰੋ। ਆਹ ਦੇਖੋ, ਇਹ ਅਣਗਹਿਲੀ ਦਾ ਲਾ ਲਓ ਜਾਂ ਕਿੱਦਾਂ ਲਾ ਲਓ। ਚੱਲ ਤੂੰ ਰੋਕਦਾ ਕਿਉਂ ਆ? ਚੱਲ ਤੂੰ ਆਹ ਦੇਖ।
ਹੁਣੇ ਡਿੱਗੀ ਆਈ
ਵਾਪਸ ਆਉਂਗੀ ਹਾਂ ਹੁਣੀ ਆ ਤੂੰ।
ਹੁਣੀ।
ਆਏ ਅੱਧੇ ਰਸਤੇ ਪਹੁੰਚ ਚੁੱਕੇ ਆ। ਕਿਵੇਂ ਲੱਗਦਾ ਮੁੰਡਿਓ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗ ਰਿਹਾ ਕਹਿੰਦੇ। ਆਹ ਦੇਖੋ, ਆ ਜਾਓ ਯਾਰ, ਘਰਾਂ 'ਚ ਬੈਠੇ ਕੀ ਕਰਦੇ ਹੋ, ਕੀ ਕਰਦੇ ਹੋ ਘਰਾਂ 'ਚ ਬੈਠੇ? ਆਓ ਆਓ ਘੁੰਮਣ ਆਓ। ਆਹ ਦੇਖੋ, ਹਜੇ ਤੱਕ ਵੀ ਤੁਹਾਡੇ ਤੋਂ ਗੈਸ ਨਹੀਂ ਹੋਇਆ ਵੀ ਕਿਹੜੀ ਜਗ੍ਹਾ ਚੱਲੇ ਆ ਅਸੀਂ, ਹਜੇ ਤੱਕ ਵੀ ਨਹੀਂ ਹੋਇਆ। ਆਹ ਦੇਖੋ, ਵਿਊ ਚੈੱਕ ਕਰੋ। ਕੀ ਕਹਿਣਾ? ਆਏ ਹਾਏ, ਕੌਣ ਸੀ ਜਗ੍ਹਾ ਚੱਲੇ ਹੋ? ਜੂਸ ਪਿਲਾ ਦੀਏ ਮੌਸਮੀ ਕਾ। ਯਾਰ ਇੱਕ ਪਹਾੜਾਂ ਤੇ ਵੀ ਘਰ ਲਈ ਲੈਣਾ, ਤੁਸੀਂ ਦੱਸਿਓ ਲੈ ਲਈਏ? ਆ ਦੇਖੋ, ਗਾਸ ਸੂਕ ਗਈ ਆ। ਆ ਦੇਖ ਮਾਹੌਲ ਤਾਂ ਬੰਨਤਾ ਤੇਰੇ ਯਾਰ ਨੇ, ਬੰਨਿਆ ਪਿਆ ਨਾ ਪੂਰਾ ਮਾਹੌਲ ਪੂਰਾ। ਬਲੌਗ ਨੂੰ ਕਿਤੇ ਵਿੱਚ ਵਿਚਾਲੇ ਛੱਡ ਕੇ ਮੈਸ ਨਾ ਕਰ ਦਿਓ, ਬੜੀਆਂ ਕੰਮ ਦੀਆਂ ਚੀਜ਼ਾਂ ਨੇ। ਤੇ ਜਿਹੜਾ ਪਿੱਛੇ ਤੁਹਾਨੂੰ ਐਕਸੀਡੈਂਟ ਹੋਇਆ ਦਿਖਾਇਆ, ਉਹ ਚੀਜ਼ ਤੋਂ ਬਚਾ ਰੱਖਿਆ ਕਰੋ ਪਲੀਜ਼, ਅਣਗਹਿਲੀ ਨਾ ਕਰਿਆ ਕਰੋ, ਗੱਡੀ ਚਲਾਉਂਦੇ ਫੋਨ ਨਾ ਚਲਾਇਆ ਕਰੋ। ਮੈਂ ਵੀ ਹੁਣ ਆਹ ਦੇਖੋ ਮੋਟਰਸਾਈਕਲ ਦੇ ਪਿੱਛੇ ਨੂੰ ਜਾਂਦਾ ਵੀ ਆ ਮੇਰੇ ਮੋਟਰਸਾਈਕਲ ਵਾਲੇ ਨੇ ਹੱਥ ਮਾਰਿਆ ਵੀ ਕਹਿੰਦਾ ਵਿਊ ਚੈੱਕ ਕਰ, ਪਰ ਤੂੰ ਸਿੱਧਾ ਦੇਖੀ ਚੱਲ, ਵਿੱਚ ਨਾ ਵਾੜਦੀ ਸਾਰੇ ਕਾਹੇ ਦੇ। ਆਹ ਵਾਲਾ ਮਾਹੌਲ ਬਣ ਚੁੱਕਿਆ। ਉਹ ਕਹਿੰਦਾ ਬਾਈ, ਕਹਿੰਦਾ ਤੂੰ ਉਧਰ ਨੂੰ ਕੱਢ, ਉਹ ਕਹਿੰਦਾ ਉਧਰ ਨੂੰ ਕੱਢ, ਕੱਢਦੇ ਕਿਸੇ ਪਾਸੇ ਨਹੀਂ। ਚਲੋ ਚਲੋ ਚਲੋ, ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ, ਲੈ ਜਾ ਘੜੀਸ ਕੇ, ਲੈ ਜਾ ਲੈ ਜਾ ਲੈ ਜਾ, ਚੱਕ ਦੇ ਕੰਮ ਨੂੰ। ਅਸੀਂ ਪੀਣ ਲੱਗੇ ਹੁਣ ਚਾਹ। ਚਾਹ ਹੈ ਨਹੀਂ, ਚਾਹ ਲੈ ਚਾਹ ਹੀ ਹੈ ਨਹੀਂ ਯਾਰ। ਆਹ ਕੀ ਹੋ ਗਿਆ? ਚਲੋ ਵੀ ਜਾਮ ਦੂਰ ਤੱਕ ਲੱਗਿਆ ਹੋਇਆ ਏ। ਕੱਟ ਦੇ ਕੱਟ ਦੇ ਕੱਟ ਦੇ, ਕਹਿੰਦਾ ਕੱਟ ਦੇ। ਕੱਟਦਾ ਕਿਉਂ ਨਹੀਂ, ਕੱਟਦਾ ਕਿਉਂ ਨਹੀਂ?
ਉਹ ਦੇ ਭੈਣੀ ਇੰਨੀ ਜਗ੍ਹਾ ਯਾਰ, ਕੱਟਦਾ ਹੀ ਨਹੀਂ।
ਹਾਂ ਨਹੀਂ ਕੱਟਦਾ, ਕਹਿੰਦਾ ਕੱਟਦਾ ਹੀ ਨਹੀਂ। ਹਾਂਜੀ, ਅੱਗੇ ਆ ਕੇ ਥੋੜੇ ਜਿਹਾ ਰਾਸਤਾ ਆ ਗਿਆ ਖਰਾਬ ਤੇ ਹੁਣ ਅਸੀਂ ਬਾਹਰ ਪਹੁੰਚਣ ਵਾਲੇ ਆ। ਮੋੜ ਆ ਗਿਆ ਦੇਖੋ ਕਸੂਤਾ।
ਇੱਥੇ ਸਾਨੂੰ ਚਾਹ ਮਿਲ ਗਈ ਆ, ਚਾਹ ਪੀਣ ਲੱਗੇ ਆ। ਬਾਈ ਜੀ ਚਾਰ ਕੱਪ ਬਣਾ ਲਿਓ ਵਧੀਆ ਜੀ, ਠੰਡ ਬਹੁਤ ਆ। ਪੂਰੀਆਂ ਭਾਰੀਆਂ ਦੀਆਂ ਲੈ ਕੇ ਆਇਓ ਕੋਟੀਆਂ ਕੋਟੀਆਂ। ਚਾਹ ਆ ਚੁੱਕੀ ਹੈ, ਚਾਹ ਨਾਲ ਥੋੜਾ ਜਿਹਾ ਮਾਹੌਲ ਗਰਮਾ ਗਰਮ ਹੋਊਗਾ। ਠੀਕ ਠਾਕ ਹੋ ਬੰਦੇ ਸਾਰੇ?
ਪੂਰਾ ਸੈੱਟ। ਤੋਂ ਸਾਡਾ ਬੰਦਾ ਇੱਕ ਉੱਥੇ ਦੁਕਾਨ ਵਿੱਚ ਦੁਕਾਨ ਤੇ ਸਮਾਨ ਵੇਚਣ ਲੱਗ ਗਿਆ।
ਉਹ ਬੰਦਾ ਸਾਡਾ ਦੁਕਾਨ ਤੇ ਠੇਕਾ ਮਾਰ ਲਿਆ, ਉਹਨੂੰ ਆਪਦੇ ਦੇਸ਼ ਦੀ ਯਾਦ ਆ ਜਾਂਦੀ, ਯੂਪੀ ਬਿਹਾਰ ਦੀ। ਤੇ ਇਹ ਹੈ ਬਿਸਕੀ ਕਿੱਟ।
आपने तो कभी देखा नहीं होगा।
ਹਾਂਜੀ, ਪਹੁੰਚ ਚੁੱਕੇ ਹਾਂ ਟਿਕਾਣੇ ਤੇ, ਹਜੇ ਵੀ ਨਹੀਂ ਤੁਹਾਨੂੰ ਪਤਾ ਲੱਗਿਆ ਵੀ ਕਿਹੜੀ ਜਗ੍ਹਾ ਪਹੁੰਚੇ ਆ। ਹੁਣ ਚੈੱਕ ਗੈਸ ਕਰ ਲਓ ਆਪਦਾ। ਚਲੋ ਚਲੋ,
ਪੱਚੀ ਰੁਪਈਏ ਸਾਰੀ।
ਲੈ ਪਿੱਛੇ ਅਸੀਂ ਪੰਜਾਹ ਚ ਬਣਾ ਕੇ ਆਏ ਆ, ਗਾਂਹ ਆ ਕੇ ਪੱਚੀ ਰੁਪਏ ਪਾਰਕਿੰਗ। ਇਹ ਯਾਰ ਹਿੱਲਣ ਲੱਗ ਗਈ ਐ, ਹੈਲਦੀ ਕਿਉਂ ਆ ਇਹ?
ਇੰਨਾ ਵੀ ਨਾ ਤੁਰੋ ਵੀ ਬੰਦਾ ਭਾਵੇਂ ਭਾਵਾ ਹੋ ਜਾਵੇ।
ਐ ਹੱਥ ਥੱਕ ਜਾਣਾ। ਰਲ ਕੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਟਿੰਬਲ ਟ੍ਰੇਨ ਤੇ ਪਹੁੰਚ ਚੁੱਕੇ ਆ। ਡਰਮਾ ਡਰਮ ਟੁਲਚਾ ਉੱਚੀ ਦੇਣੇ। ਰਲ ਕੇ ਬੋਲੋ, ਬੋਲਦਾ ਕਿਉਂ ਨਹੀਂ ਓਏ?
ਜੈ ਮਾਤਾ ਦੀ।
ਜੈ ਮਾਤਾ ਦੀ। ਬਾਈ ਜੀ, ਮੈਂ ਹੋਰ ਕੁਝ ਸੋਚ ਰਿਹਾ ਸੀ।
ਜੈ ਮਾਤਾ ਦੀ।
ਇਹ ਕਿਰਾਏ 'ਚ ਵੀ ਡੁੱਬ ਗਿਆ।
ਇਹਨੂੰ ਸਦਮਾ ਲੱਗ ਗਿਆ, ਪੱਚੀ ਰੁਪਏ ਦੀ ਜਗ੍ਹਾ ਤੇ ਪੰਜਾਹ ਰੁਪਏ ਲੈ ਲਏ ਸਾਤੋਂ।
ਪਾਰਕਿੰਗ 'ਚ ਪਾਰਕਿੰਗ ਚਾਰ ਮੋਟਰਸਾਈਕਲ ਹੋ ਜਾਣੇ।
ਆਪਾਂ ਜਾਣਾ
ਚੈੱਕ ਕਰੋ
ਕਿੱਥੇ? ਹਾਂ ਹਾਂ, ਦੱਸਣਾ ਨਹੀਂ, ਦੱਸਣਾ ਨਹੀਂ।
ਕਿੱਥੇ ਜਾਣਾ, ਦੱਸਣਾ ਨਹੀਂ ਦੱਸਣਾ ਨਹੀਂ। ਇਹ ਤੋਂ ਬਾਅਦ ਅਸੀਂ ਇੱਕ ਹੋਰ ਖੂਫੀਆ ਜਗ੍ਹਾ ਤੇ ਜਾਣਾ, ਜਿੱਦਾਂ
ਖੂਫੀਆ ਜਗ੍ਹਾ ਤੇ ਜਾਣ ਲੱਗਿਆ ਸੀ ਬਿੱਟੂ, ਇਸ ਤੋਂ ਬਾਅਦ ਅਸੀਂ ਖੂਫੀਆ ਜਗ੍ਹਾ ਤੇ ਜਾਣਾ।
ਦੋ ਤਿੰਨ ਚੀਜ਼ਾਂ ਨੇ ਹੋਰ ਜਿਹੜੀਆਂ ਦਿਖਾਉਣ ਵਾਲੀਆਂ ਨੇ।
ਹਾਂ ਖੂਫੀਆ ਜਗ੍ਹਾ ਤੇ ਜਾਣਾ। ਬਣੇ ਰਹੋ ਅੱਗੇ ਦੀ ਅੱਗੇ। ਅਸੀਂ ਇੱਥੋਂ ਹੀ ਨਿਕਲ ਜਾਣਾ, ਮੋਟਰਸਾਈਕਲ ਇੱਥੇ ਖੜੇ ਕਰਤੇ ਤੇ ਅੱਗੇ ਜਿੱਥੇ ਜਾਣਾ ਉਹ ਤੁਹਾਨੂੰ ਦੱਸਾਂਗੇ, ਬਣੇ ਰਹੋ। ਆ ਇੱਥੇ ਜੇਕਰ ਤੁਸੀਂ ਟਿੰਬਲ ਟ੍ਰੇਨ ਦਾ ਨਜ਼ਾਰਾ ਲੈਣਾ ਲੈ ਸਕਦੇ ਹੋ। ਬਹੁਤ ਟਾਈਮ ਪਹਿਲਾਂ ਛੋਟੇ ਹੁੰਦੇ ਆਏ ਸੀ ਅਸੀਂ, ਇੱਥੋਂ ਹੀ ਬਹਿ ਕੇ ਮੁੜ ਗਏ, ਮੱਥਾ ਟੇਕਣ ਨੂੰ ਪਤਾ ਹੀ ਨਹੀਂ ਲੱਗਿਆ ਕਿੱਥੇ ਜਾਣਾ। ਗੋਲ ਗੱਪੇ ਵੀ ਖਾ ਸਕਦੇ ਹੋ ਤੁਸੀਂ, ਸ਼ੌਚਾਲੇ
ਆਹ ਕੀ ਚੀਜ਼ ਹੈ ਯਾਰ? ਪੰਜਾਹ ਕੀ ਚੀਜ਼ ਹੁੰਦਾ?
ਹੈਂ।
ਉਹ ਮੁਰੱਬਾ ਵਾ ਨਾ, ਉਹ ਜਿਹੜਾ ਉਹਦੇ ਵਿੱਚ ਪਾਇਆ ਹੈ।
ਹਾਂ ਉਹ ਉਹ ਆ, ਇਹ ਟੌਫੀਆਂ ਬਣਾ ਦਿੰਦੇ ਆ ਉਹਦੀਆਂ।
ਬੱਕਰੀ ਦਾ ਮੁਰੱਬਾ।
ਬੇਲਪੂਰੀ।
ਬਾਜ਼ਾਰ ਦਾ ਆਨੰਦ ਦ੍ਰਿਸ਼।
ਹਾਂ ਬਾਜ਼ਾਰ।
ਰੁਕ ਜਾ।
ਬਸ ਬਸ, ਸਤਿ ਸ੍ਰੀ ਅਕਾਲ ਜੀ।
ਲੈ ਲੋ ਲੈ ਲੋ ਆਰਾ ਭਾਈ।
ਆ ਗਏ ਆ ਗਏ, ਮੁੜ ਗਏ। ਆ ਦੇ ਹਾਏ ਗਏ, ਸਬਸਕ੍ਰਾਈਬ ਕਰ।
ਨਹੀਂ, ਇਹ ਤਾਂ ਤੇਰੇ ਤੋਂ ਛੋਟਾ ਵਾ।
ਗਾਈ
ਆ ਗਏ ਉਹ ਲਿਓ ਹੁਣ। ਆ ਦੇ ਕੀ
ਧੱਕੇ ਨਾਲ ਹੀ ਲੈਣਾ।
ਜੋੜੇ ਲਾਣੇ ਭਾਈ।
ਬਸ ਇੱਕ ਹੀ ਦੇ ਦੇ ਸਾਨੂੰ ਸਾਰੀ ਜਗ੍ਹਾ ਤੇ।
ਇਹ ਲੋ ਭਾਜੀ, ਹੱਥ ਧੋ ਲਓ। ਚੁੰਨੀ ਦੇਖ ਲਓ ਫਿਰ ਭਾਈ, ਇਹ ਤਾਂ ਪਾਣਾ ਹੀ ਹੈ।
ਨਾ ਨਾ ਇੰਨਾ ਨਹੀਂ, ਸਾਨੂੰ ਛੋਟਾ ਦੇ ਦਿਓ, ਆਹੀ ਇੱਕ ਦੇ ਦਿਓ ਬਸ।
ਇਹ ਟੋਕਰੀ ਲੈ ਜਾ ਫਿਰ ਨਾਰੀਅਲ ਲਪੇਟ ਵਾਲੀ, ਸੌ ਰੁਪਏ ਦੀ ਹੈ, ਇਹ ਪੰਜਾਹ ਦਾ ਹੈ ਇਕੱਲਾ ਪੈਕਟ, ਇਹ ਸੌ ਦਾ।
ਨਹੀਂ ਇੰਨਾ ਨਹੀਂ ਤੂੰ। ਓਏ ਓਏ ਆ ਫੜੀ ਸੁੱਕੇ, ਆ ਲੈ ਲਾ, ਆ ਚੱਕ।
ਸੁੱਖੇ ਭਾਈ ਕਿੱਥੇ ਗਿਆ?
ਸਬਸਕ੍ਰਾਈਬ ਕਰਨ ਨੂੰ ਕਹਿ ਦੇ ਫਿਰ।
ਆ ਮੈਂ ਕਰੂੰਗਾ ਖੁਦ ਹੀ।
ਆ ਫੜੀ ਸੌ ਰੁਪਏ।
ਭਾਜੀ ਚੈਨਲ ਕਿਹੜਾ ਹੈ?
ਚੈਨਲ ਹੈਗਾ ਬੁਲਸ਼ਿਟ ਮੈਨ,
ਆਲੇ ਭਾਈ ਨੇ ਬਣਾਣਾ ਹੈ। ਆਲੇ ਤਾਂ ਲਾਈਵ ਵੀਡੀਓ ਚੱਲੀ ਆ। ਚੈਨਲ ਤੋਂ ਜੋ ਮੈਂ ਕਰਦਾ ਨਾ ਫਿਰ
ਬੁਲਸ਼ਿਟ ਮੈਨ ਇੰਸਟਾ ਤੇ ਖੋਲ ਤੂੰ ਇਹਨੂੰ ਚੱਕ।
ਇੰਸਟਾ ਤੇ ਆਉਂਦਾ ਨਹੀਂ ਯਾਰ,
ਹਾਂ ਉਹ ਬਸ
ਮੇਰਾ ਕੱਢ ਦੋ ਭਾਜੀ।
ਚਲੋ ਬ్రో।
ਓ ਯਾਰ
ਆਏ ਹੋਣੇ।
ਯੋ ਯੋ ਨੈਣਾ ਦੇਵੀ ਆਈ ਸੀ, ਪ੍ਰਸ਼ਾਦ ਲੈ ਲਿਆ।
ਪ੍ਰਸ਼ਾਦ ਤਾਂ ਦੇ ਦੇ,
ਤੁਹਾਨੂੰ ਬਹੁਤ ਹੀ ਗਾਇਸ ਥੋੜਾ ਟਾਈਮ ਰੁਕੋ, ਤੁਹਾਨੂੰ ਦਰਸ਼ਨ ਕਰਾ ਰਹੇ ਆ ਮੰਦਿਰ ਦੇ। ਇਹ ਮੇਰਾ ਵੱਡਾ ਵੀਰਾ ਕਹਿੰਦਾ ਭਗਤਾਂ ਨੂੰ ਸ਼ੇਰ ਖਾ ਗਿਆ, ਆਪਾਂ ਤਾਂ ਭੱਜ ਕੇ ਗੁਫਾ ਦੇ ਵਿੱਚ ਵੜ ਗਏ।
ਟੀਚਰ ਨਹੀਂ ਕਰਨੀ ਬ్రో।
ਬੰਦ ਕਰ ਲੈ ਦੋ ਮਿੰਟ। ਚੜ ਗਈ ਚੜਾਈਆਂ,
ਆ ਗਿਆ ਹੋਵੇ ਕੁੱਤਾ ਨਾ ਬੜਾ ਆ ਗਿਆ।
ਪੌੜੀਆਂ ਚੜ੍ਹਦੇ ਆ, ਸਾਹ ਚੜ ਗਿਆ। ਹਾਂ ਬਈ ਮੁੰਡਿਓ, ਕਿੱਦਾਂ ਦਾ ਮਾਹੌਲ ਆ? ਚੜ ਗਈ ਚੜਾਈਆਂ,
ਮਾਹੌਲ ਹੈ ਨਾ ਘੈਂਟ ਬਣਾਇਆ ਹੋਇਆ ਮਾਤਾ ਨੇ।
ਘੈਂਟ ਬਣਾਇਆ,
ਥੋੜਾ ਰਾਸਤਾ ਉਹ ਆ, ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਥੋੜਾ ਖੁੱਲਾ ਕਰੋ ਇਹਨੂੰ।
ਸੜਕਾਂ ਖੁੱਲੀਆਂ ਕੀਤੀਆਂ ਜਾਣ। ਰਾਹ ਦੇ ਵਿੱਚ ਭੀੜ ਨੂੰ ਚੀਰਦੇ ਹੋਏ ਲੋਕ, ਝੰਡਾ ਚਲਾਉਂਦੇ ਹੋਏ। ਚਲੋ ਜੀ, ਪੂਰੀ ਲਾਈਨ ਲੰਬੀ ਆ, ਪੁਲਿਸ ਵਾਲੇ ਗਾਂਹ ਭੇਜੀ ਜਾ ਰਹੇ ਆ। ਘਰ ਦੇ ਵਿੱਚ ਜੋੜਾ ਜਮਾ ਕਰਾ ਤੇ ਆ, ਟੋਕਨ ਮਿਲ ਚੁੱਕਿਆ ਹੈ। ਇੱਕ ਹੋਰ ਆਈ ਛੇਤੀ ਕਰ, ਡੈਗ ਹੀ ਪਿਆ ਸੀ। ਚਲੋ ਜੀ, ਹੁਣ ਅਸੀਂ ਅੱਗੇ ਦਾ ਸਫ਼ਰ ਤੈਅ ਕਰਦੇ ਹੋਏ ਇੱਧਰ ਦੀ ਚੱਲੋ,
ਉਹ ਨਾ ਉੱਤੋਂ ਨਹੀਂ ਜਾਣਾ।
ਇੱਧਰ ਦੀ ਜਾਣਾ ਬਾਈ। ਚੱਲ ਪਿਆ ਚੱਲ ਪਿਆ ਜੀ, ਭੀੜ ਬਹੁਤ ਆ, ਫੁੱਲੀ ਕਰਾਊਡ ਆ। ਦੇਖ ਜਿਉਣਾ ਮਾਤ ਦੀ ਸਮਾਧ ਵੀ ਤੁਹਾਨੂੰ ਦਿਖਾਵਾਂਗੇ, ਜਿਉਣਾ ਮੌਤ ਦੀ ਸਮਾਧ। ਧੱਕਾ ਮੁੱਕੀ ਨਾ ਕਰੋ ਸੰਗਤ, ਪਿਆਰ ਨਾਲ ਪਿਆਰ ਨਾਲ। ਮੰਨ ਲਓ ਵੀ ਭੀੜ ਬਹੁਤ ਆ, ਲਾਈਨ 'ਚ ਲੱਗਿਆ ਨੂੰ ਚਾਰ ਘੰਟੇ ਹੋ ਗਏ।
Too much crowd here guys.
ਜਕਾਰਾ ਲਾਉਂਦਾ ਹੀ ਨਹੀਂ ਕੋਈ ਯਾਰ।
ਬਾਬੇ ਰਾਜ ਕਰ ਯਾਰ, ਲਾ ਦੇ ਉਹ ਬੋਲੇ ਸੋਲੇ ਵਾਲਾ ਪ੍ਰੋਬਲਮ ਬਣਾ ਦੂੰ।
ਲਾ ਦੇ, ਰਹਿਣ ਦੇ, ਭੱਜ ਜਾਣਗੇ ਸਾਰੇ।
ਆ ਗਏ ਆ ਗਏ ਆ ਗਏ। ਆਹ ਦੇਖੋ ਬੰਦੇ, ਦੇਖੋ ਉਹ ਕਿੱਡਾ ਉਹ ਕਰਦੇ ਆ ਯਾਰ, ਉਲੰਘਣਾ ਕਰਦੇ ਆ ਨਾ ਜੀ।
ਹੋਰ ਕੀ।
ਸਹਿਮਤ ਹੋਏ ਚੀਜ਼ ਨਾਲ? ਆ ਆ ਇੱਧਰ ਦੇਖਦਾ ਹੀ ਨਹੀਂ ਸਾਡੇ ਨੇ, ਦੋ ਚਾਰ ਘੰਟੇ ਹੋ ਗਏ ਲਾਈਨ 'ਚ ਲੱਗਿਆ ਨੂੰ। ਚੱਲ ਪਿੱਛੇ ਨੂੰ ਕੀ ਦੇਖਦਾ ਮੈਂ ਕਹਿੰਦਾ। ਉਹ ਦੇਖੋ, ਉਹ ਦੇਖੋ ਕੀ ਚੱਲਦਾ, ਉਹ ਖੜੇ ਦੇਖੀ ਜਾਂਦੇ ਆ। ਉਹ ਦੇਖੋ ਯਾਰ, ਤੁਸੀਂ ਦਰਸ਼ਨ ਕਰਨ ਆਉਂਦੇ ਹੋ ਕਿ ਕੀ ਆ? ਇਹ ਦਸ ਮਿੰਟ ਖੜ ਜਾਓ, ਕੀ ਫਰਕ ਹੈਂ?
ਧੱਕਾ ਮੁੱਕੀ ਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਕੋਈ ਫਾਇਦਾ ਨਹੀਂ, ਗਲਤ ਗੱਲ ਆ।
ਹਾਂਜੀ, ਸ਼ਰਧਾ ਨਾਲ ਮੱਥਾ ਟੇਕੋ, ਦਰਸ਼ਨ ਕਰੋ, ਘਰਾਂ ਨੂੰ ਜਾਓ।
ਜੰਗਲੇ ਟੱਪ ਟੱਪ ਕੇ ਤਾਂ ਹਾਂ।
ਆ ਬਾਬਾ ਇਹ ਫੁੱਲ ਦੇ ਰਿਹਾ।
ਕਰੋ ਦਰਸ਼ਨ, ਕਰੋ ਦਰਸ਼ਨ। ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਜੀ ਹੋਰ?
ਓਏ ਇੱਧਰ ਦੇਖੋ, ਇੱਧਰ ਨੂੰ ਮਾਰੋ ਧਿਆਨ।
ਹਾਂ, ਆਓ ਜੂਆਂ ਕੱਢਦੇ ਆ ਜੱਸੂ ਦੀ ਭੈਣ। ਆਹ ਦੇਖੋ, ਆਏਂ ਤੁਹਾਨੂੰ ਲੱਗਦਾ ਵੀ ਮਾਤਾ ਛੇਤੀ ਤੁਹਾਡੇ ਤੇ ਦਿਆਲ ਹੋ ਜੂ ਕੰਧਾਂ ਟੱਪ ਕੇ? ਐ ਨਹੀਂ ਮਾਤਾ ਭੁੱਲ ਤੋਂ ਬਸ ਸੋਹਣੀ ਹੈਗੀ ਆ। ਆਹ ਦੇ ਬਾਈ, ਆ ਵੀ ਆ ਵੀ ਟੱਪਣ ਨੂੰ ਤਿਆਰ ਆ, ਆ ਵੀ ਟੱਪਣ ਨੂੰ ਤਿਆਰ ਆ। ਚਲੋ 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 ਚਲੋ, ਮਾਰੋ ਮਾਰੋ ਜੀ ਮਾਰੋ, ਸਾਨੂੰ ਵੀ ਮਾਰ ਲੈਣ ਦੋ। ਆ ਗਏ ਬਾਈ, ਲੈ ਆ ਗਏ, ਆ ਗਏ, ਅੰਦਰ ਆ ਗਏ ਹੁਣ। ਸੁੱਖਾ ਇੱਥੇ ਆ। ਪਹੁੰਚ ਗਏ, ਪਹੁੰਚ ਗਏ ਹੁਣ ਤਾਂ। ਪਰਕਰਮਾ ਦੇ ਵਿੱਚ ਐਂਟਰੀ ਹੋ ਚੁੱਕੀ ਆ। ਬਸ ਹੁਣ ਜਲਦੀ ਸਾਡਾ ਨੰਬਰ ਆਊਗਾ ਮੱਥਾ ਟੇਕਣ ਦੇ ਵਿੱਚ। ਇੱਥੋਂ ਅਸੀਂ ਜਾਣਾ ਉਧਰ ਨੂੰ, ਉੱਥੋਂ ਫੇਰ ਉਧਰ ਨੂੰ, ਉਧਰੋਂ ਫੇਰ ਉਧਰ ਨੂੰ, ਫੇਰ ਉੱਥੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸਿੱਧਾ ਮੱਥਾ ਟੇਕਣ। ਆਰਾਮਦਾਰੀ ਹੋ ਗਈ, ਸਿੰਗਲ ਲਾਈਨ 'ਚ ਐਂਟਰੀ ਹੋ। ਓਏ ਆਹ ਕੀ ਖਾਲੀ ਹੋ ਗਿਆ ਸਰ?
ਉਹ ਰੋਕੇ ਹੋਏ ਆ।
ਅੱਛਾ, ਆਉਂਦੇ ਆ, ਆਉਂਦੇ ਆ ਕਹਿੰਦੇ। ਸਿੰਗਲ ਲਾਈਨ ਦੇ ਵਿੱਚ ਐਂਟਰੀ ਲੱਗ ਗਈ ਆ ਹੁਣ, ਹੁਣ ਟੈਨਸ਼ਨ ਫਰੀ ਆ ਅਸੀਂ, ਸੌਖੇ ਆ।
ਆਉਂਦੇ ਆ, ਉਹ ਰਾਸਤਾ ਕਰ ਰਹੇ ਨੇ ਹੁਣ ਰੈਗੂਲਰ ਚੱਲੂ ਕੰਮ।
ਉਹ ਬੰਦੇ ਜਿਹੜੇ ਖੜੇ ਸੋਚ ਰਹੇ ਆ ਉੱਥੇ, ਅਸੀਂ ਵੀ ਦਸ ਮਿੰਟ ਪਹਿਲਾਂ ਇਹੀ ਕੁਝ ਸੋਚ ਰਹੇ ਆ ਗਏ, ਆ ਗਏ, ਆਏ ਹਾਏ।
ਆ ਗਏ ਆ ਗਏ ਆ ਗਏ ਆ ਗਏ ਆ ਗਏ ਆ ਗਏ। ਬਾਬੇ ਨੂੰ ਮੱਥਾ ਟੇਕ ਲਿਆ।
ਆਹ ਦੇਖੋ।
ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਟਿਕਾਣੇ ਤੇ, ਦਰਬਾਰ ਸਾਹਿਬ।
ਆ ਗਿਆਨੀ ਦਿਖਾ ਯਾਰ।
ਆ ਬਾਈ ਦੀ ਬਹੁਤ ਹਿੰਮਤ ਆ।
ਤੁਰਿਆ ਹੀ ਆਉਂਦਾ ਤੂੰ ਕਿ
ਹਾਂ,
ਬਾਬੇ ਤੁਰ।
ਆ ਕਿਹਦਾ ਬਾਈ ਰਿਸ਼ਤੇਦਾਰ ਆ, ਦੇਖੋ।
ਜਮਾ ਜ਼ੂਮ ਕਰਕੇ ਬਣਾਉਂਦਾ ਜਮਾ।
ਹੱਥ ਜੋੜੋ। ਜੈ ਮਾਤਾ ਸਾਰੇ ਵਿਸ਼ੇਸ਼ ਪਰਿਵਾਰ ਦੀ ਦਾਸ ਮਾਤਾ, ਬੱਚਿਆਂ ਦੀ ਅਰਦਾਸ ਮਾਤਾ ਜੀ, ਲੰਬੀ ਉਮਰ ਕਰਨੀ ਮਾਤਾ, ਇਹਨਾਂ ਬੱਚਿਆਂ ਦੀ ਲੰਬੀ ਉਮਰ ਕਰਨੀ ਮਾਤਾ ਜੀ, ਮਿਹਰ ਭਰੇ ਹੱਥ ਰੱਖਣਾ ਮਾਤਾ ਜੀ, ਖੁੱਲੇ ਖਜ਼ਾਨੇ ਬਖਸ਼ਣੇ ਮਾਤਾ ਜੀ, ਕਮਾਈ 'ਚ ਬਰਕਤ ਕਰਨੀ ਮਾਤਾ ਜੀ, ਅੰਗ ਸੰਗ ਰਹਿਣਾ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਣੀ ਮਾਤਾ ਜੀ, ਬੱਚਿਆਂ ਦੀ ਵਿਆਹ ਦੀ ਸੁਖਨਾ ਮਨਜ਼ੂਰ ਕਰਨੀ ਮਾਤਾ, ਆਂਦੇ ਸਾਲ ਬੇਟੇ ਦੀ ਮੁਰਾਦ।
ਫੋਟੋ ਖਿੱਚਣਾ ਮਨਾ ਵਾ, ਇਸ ਲਈ ਅਸੀਂ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਰਹੇ ਹਾਂ, ਬਸ ਇਦੋਂ ਵੱਧ ਨਹੀਂ। ਆਹ ਜਿਉਣੇ ਮੋੜ ਦੀ ਸਮਾਧ ਆ ਜੀ, ਇੱਥੋਂ ਛਾਲ ਮਾਰੀ ਸੀ।
ਲੈ ਕੇ ਜਾਣਾ ਪ੍ਰਸਾਦ।
ਹੂੰ ਵਾਈਟ ਸੌਸ ਦਾ ਲੰਗਰ ਚੱਲਦਾ, ਵਾਈਟ ਸੌਸ ਪਾਸਤਾ, ਨਜ਼ਾਰਾ ਆ ਗਿਆ। ਪੰਜਵੀਂ ਛੇਵੀਂ ਕੌਲੀ ਖਾਣ ਲੱਗਿਆ, ਦੇਖੋ ਵੀ ਕੀ ਕਹਿ ਰਹੇ ਹੋ।
ਬਹੁਤ ਵਧੀਆ।
ਅਸੀਂ ਵਾਪਸ ਚਾਲੇ ਪਾ ਲਏ ਆ ਤੇ ਸਾਡੇ ਦੋ ਤਿੰਨ ਬੰਦੇ ਅੰਦਰ ਅੱਗੇ ਲੰਘੇ, ਉਹਦੇ ਚੱਕਰ ਦੇ ਵਿੱਚ ਆ ਖੜੇ ਆ। ਤੇ ਅਸੀਂ ਹੁਣ ਵਾਪਸੀ ਤੇ ਥੋੜਾ ਜਿਹਾ ਢਿੱਲਾ ਜਿਹਾ ਮਾਹੌਲ ਆ, ਕਿਉਂਕਿ ਠੰਡ ਵੱਧ ਗਈ ਆ ਬਹੁਤ ਜ਼ਿਆਦੇ। ਹਾਂ ਬਈ,
ਬਾਹਲਾ ਲੇਟ ਕਰਾਦਾ ਯਾਰ ਇਹਨੇ।
ਹਾਂ ਤੁਸੀਂ, ਅਸੀਂ ਤਾਂ ਤੁਹਾਨੂੰ ਉਡੀਕੀ ਜਾਂਦੇ ਉੱਥੇ।
ਰਹਿਣ ਤੋਂ ਬਾਅਦ ਜਾਣਾ ਕੀ ਹੈ, ਚੱਲੋ ਚੱਲੀਏ।
ਕਿਆ?
ਚਲੋ ਚੱਲੀਏ ਬਈ। ਅਤੀ ਸੁੰਦਰ ਰਸਤਮ ਬਈ, ਨਜ਼ਾਰਾ ਆਈ ਜਾਂਦਾ ਵਾ। ਬਾਲਾ ਹੀ ਟੇਢਾ ਜਿਹਾ ਵਾ ਥੋੜਾ ਕਰਕੇ, ਮੂੰਹ ਦਾ ਸਟਾਈਲ ਜਿਹਾ ਚੇਂਜ ਹੋਊਗਾ। ਦੇਖੋ ਬਸ ਤੁਸੀਂ ਚੈੱਕ ਕਰੀ ਚੱਲੋ ਕਰਾਂ। ਆਹ ਦੇਖੋ ਕਰਾਂ, ਦੇਖਿਆ ਕਦੇ ਇਹੋ ਜਿਹਾ ਮੌਸਮ? ਨਾ ਤੁਸੀਂ ਕਿੱਥੇ ਦੇਖਿਆ ਹੋਣਾ ਬਾਬੇ।
ਸਾਡੇ ਬੰਦਿਆਂ ਨੂੰ ਦੋ ਮਿੰਟ ਚੱਲ ਕੇ ਭੁੱਖ ਲੱਗੀ ਆਉਂਦੀ ਆ। ਹੁਣ ਅਸੀਂ ਚਾਹ ਪੀਣੇ, ਲਿਆ ਨਾਲ ਕੋ ਖਾਣ ਨੂੰ ਕੀ ਲਿਆਵਾਂ?
ਚਾਹ ਪਾ ਦੇ ਭੁੱਖੇ ਯਾਰ ਵਿਹਲੇ ਬੈਠੇ ਨੇ।
ਆਹ ਦੇਖੋ, ਇਹ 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 ਸੁਸਤੀ ਦਾ ਘਰ ਆ, ਨਾ ਉੱਠਦਾ ਨਾ ਉੱਠਣ ਦੇਵੇ।
ਪੱਦ ਬਹੁਤ ਮਾਰਤਾ ਜੀ।
ਹਾਂ ਓਏ, ਗੰਦੀਆਂ ਗੱਲਾਂ ਜਿਹੀਆਂ ਨਾ ਕਰਿਆ, ਲੋਕਾਂ ਨੇ ਦੇਖਣੀ ਆ।
ਪੱਦ ਮਾਰਨ ਵੱਧ ਆ। ਹਾਂ,
ਜਾ ਉੱਠ,
ਭੈਣ ਤੁਹਾਡੇ ਕੋਲ ਲੀਰਾਂ ਸੁੰਨੀਆਂ ਹੋਈਆਂ ਨੇ, ਪੱਦ ਤੋਂ ਹੀ ਚੋਰੀ ਚੋਰੀ ਮਾਰਦੇ ਆ, ਇਹ ਸ਼ਰੇਆਮ
ਕੋਈ ਤਾਂ ਮਾਰ ਲਿਆ। ਲੋਕਾਂ ਨੇ ਕਿਹੜਾ ਲੀਰਾ ਮਾਰ ਲਿਆ ਜਾ।
ਜਾ ਉੱਠ, ਲਿਆ ਭਾਈ।
ਮਾਰਦੇ। ਲੀਰਾਂ ਸੁੰਨੀਆਂ ਇਹਨਾਂ ਦੇ।
ਹੁਣ ਅਸੀਂ ਜਾ ਰਹੇ ਹਾਂ ਵਾਪਸ ਗੁਰੂ ਕੇ ਲਾਹੌਰ ਵੱਲ ਨੂੰ। ਆ ਤੁਹਾਨੂੰ ਰਸਤੇ ਦਿਖਾਉਣ ਨੂੰ ਜੀ ਕੀਤਾ, ਸਿੰਗਲ ਜਿਹਾ ਰਾਹ ਬੜੇ ਟਾਈਮ ਬਾਅਦ ਮਿਲਿਆ ਪਹਾੜੀਆਂ ਦਾ। ਮੈਂ ਕਿਹਾ ਤੁਹਾਨੂੰ ਦਿਖਾ ਦਈਏ ਤਾਂ ਉਹਨੂੰ ਬੰਦਾ ਜਾਂ ਫੋਨ ਤੇ ਆਹ ਜਵਾਕ ਬੈਠੇ ਆ। ਅਸੀਂ ਗਲਤ ਰਾਹ ਆ ਗਏ ਸੀ। ਆ ਦੇਖੋ ਟੈਂਕ ਬਣਿਆ, ਰਾਅ ਵਾਟਰ ਟੈਂਕ, ਇਕੱਤੀ ਪੁਆਇੰਟ ਅੱਸੀ ਲੱਖ ਲੀਟਰ ਸਟੋਰ ਹੁੰਦਾ। ਐਡਾ ਹੀ ਟੈਂਕ ਆ ਦੇ ਇੱਥੇ। ਅਸੀਂ ਗਲਤੀ ਨਾਲ ਆ ਗਏ ਸੀਗੇ। ਇੱਥੇ ਇੰਨਾ ਸ਼ੋਰ ਹੁੰਦਾ ਨਾ, ਤੁਹਾਨੂੰ ਦਿਖਾਉਂਦੇ ਆ ਵਾਪਸ ਤੇ ਕਰਕੇ। ਆਹ ਦੇਖੋ, ਨਰਾ ਹੀ ਪਾਣੀ ਪਾਣੀ ਆ, ਇੱਥੇ ਬਿਜਲੀ ਬਣਦੀ ਆ। ਅਸੀਂ ਭੁਲੇਖੇ ਨਾਲ ਆ ਗਏ ਸੀਗੇ ਤੇ
ਇੱਧਰੋਂ ਆਉਣਾ ਇੱਧਰ
ਸੱਜੇ ਮੁੜਨਾ, ਸੱਜੇ। ਆ ਬੰਦੇ ਆਉਂਦੇ ਆ ਆਪਣੇ।
ਲਾ ਦੇ ਪੈਣਾ
ਆ ਇਹ ਤਾਂ ਇਹ ਤਾਂ ਕਿਸੇ ਦੇ ਖਤਮ ਹੀ ਹੋ ਗਿਆ।
ਪਰੇ ਵੜ ਗਿਆ ਨਾ। ਬੈਕ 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 ਬੈਕ।
ਚਲੋ ਹੁਣ ਤੁਹਾਨੂੰ ਅਸੀਂ ਪਹੁੰਚ ਕੇ ਦੱਸਦੇ ਹਾਂ। ਸਾਨੂੰ ਰਾਹ ਦਾ ਭੁਲੇਖਾ ਲੱਗ ਰਿਹਾ ਵਾ, ਪਤਾ ਨਹੀਂ ਲੱਗ ਰਿਹਾ ਕਿੱਧਰ ਜਾਣਾ ਕਿੱਧਰ ਨਹੀਂ।
ਰਸਤਾ ਭਟਕ ਗਏ ਸਹੀ, ਆਉਂਦੇ ਆਉਂਦੇ ਮੈਪ ਵੀ ਖੜ ਗਿਆ। ਹੁਣ ਅਸੀਂ ਲੱਭਦੇ ਆ, ਸਾਨੂੰ ਪਤਾ ਨਹੀਂ ਸਾਡੇ ਦੂਜੇ ਬੰਦੇ ਵੀ ਪਤਾ ਨਹੀਂ ਕਿੱਧਰ ਚਲੇ ਗਏ ਸੀ। ਉਹਨਾਂ ਨੂੰ ਪਿੱਛੇ ਪਿੱਛੇ ਕਿਹਾ ਹੀ ਆਉਣ ਨੂੰ, ਉਹ ਆਈ ਨਹੀਂ ਹੈਗੇ। ਤੇ ਹੁਣ ਅਸੀਂ ਸਿਰੇ ਪਹੁੰਚ ਕੇ ਤੁਹਾਨੂੰ ਦੱਸਦੇ ਆ ਵੀ ਕੀ ਹਿਸਾਬ ਕਿਤਾਬ ਆ, ਕਿੱਥੇ ਪਹੁੰਚ ਗਏ ਅਸੀਂ। ਠੀਕ ਹੈ ਜੀ, ਹੁਣ ਸਾਨੂੰ ਸਹੀ ਰਸਤਾ ਲੱਭਿਆ, ਸਾਡੇ ਵਾਲੇ ਪਾਰਟਨਰ ਵਧੀਆ ਰਸਤੇ ਤੇ ਪਹੁੰਚ ਗਏ। ਇੱਥੇ ਨਾ ਪਲੇਨ ਕਰ ਕਰਕੇ ਹੌਲੀ ਹੌਲੀ ਨਾ ਖੇਤੀਯੋਗ ਜ਼ਮੀਨ ਬਣਾਈ ਜਾਂਦੇ ਆ। ਆਪਣੇ ਖੇਤੀਯੋਗ ਹੈਗੀ ਆ, ਉਹਨੂੰ ਪੱਟ ਪੱਟ ਕੇ ਬੁਰਾ ਹਾਲ ਕਰੀ ਜਾਂਦੇ ਆ। ਆਹ ਦੇਖੋ, ਆਹ ਮਿੱਟੀ ਆ, ਇਹਨੂੰ ਜਿਹੜੇ ਜਗ੍ਹਾ ਤੇ ਪੱਥਰ ਆ ਉੱਥੇ ਲਿਜਾ ਕੇ ਸਿੱਟੇ ਜਾਂਦੇ ਆ ਨਾ, ਵਧੀਆ ਬਣਾਈ ਜਾਂਦੇ ਆ। ਚਲੋ ਹੁਣ ਇਹ ਨਹੀਂ ਪਤਾ ਵਧੀਆ ਬਣਾਈ ਜਾਂਦੇ ਆ ਜਾਂ ਕਿੱਧਰ ਕਿੱਥੋਂ ਜਾਣਾ। ਗੁਰੂ ਕੀ ਲਾਹੌਰ ਸਿੱਧਾ ਅਸੀਂ ਪਹੁੰਚਣ ਵਾਲੇ ਆ ਗੁਰੂ ਕੇ ਲਾਹੌਰ। ਬਣੇ ਰਹੋ ਵੀਡੀਓ ਤੇ, ਤੁਹਾਨੂੰ ਦਿਖਾਉਂਦੇ ਆ। ਠੀਕ ਆ ਬਈ ਚੋਪੜਾ, ਚੈੱਕ ਕਰੋ ਵੱਡੇ ਵੱਡੇ ਪਲਾਟ ਲੱਗੇ ਹੋਏ ਆ। ਉੱਥੋਂ ਦੀਂਦੇ ਸੀ ਸਾਨੂੰ ਇਹ ਹੋਰ ਤਾਂ ਸਿਰੇ ਤੋਂ, ਉੱਥੋਂ ਐਂ ਲੱਗਦਾ ਸੀ ਵੀ ਜਮਾਂ ਹੀ ਨੇੜੇ ਜੇ ਆ, ਇੱਥੇ ਆ ਕੇ ਪਤਾ ਲੱਗਿਆ ਵੀ ਬਹੁਤ ਦੂਰ ਆ। ਆਹ ਦੇਖੋ, ਚੈੱਕ ਕਰੋ, ਦੇਖੋ ਟਰੈਕਟਰ ਟਰਾਲੀ ਮਿਲਿਆ ਇੱਕ ਯਾਤਰਾ ਵਾਲਾ। ਇਹ ਰਾਤ ਸਾਨੂੰ ਰਾਹ ਦੇ ਵਿੱਚ ਆਉਂਦੇ ਮਿਲੇ ਸੀਗੇ ਸ਼ਾਇਦ। ਨਜ਼ਾਰਾ ਚੈੱਕ ਕਰੋ ਇੱਕ ਵਾਰੀ ਵਿਊ ਦਾ। ਆ ਹਾ ਹਾ, ਸਨਸੈਟ ਹੋ ਰਿਹਾ। ਆਏ ਮੇਰੀ ਅੰਗਰੇਜ਼ੀ। ਹੈਲੋ, ਪਰ ਫੋਰ ਬਾਈ ਫੋਰ ਆ। ਪਹੁੰਚ ਗਏ ਜੀ ਫਾਈਨਲੀ ਗੁਰੂ ਘਰ, ਗੁਰੂ ਕੀ ਲਾਹੌਰ। ਤੇ ਦੇਖੋ ਦਰਸ਼ਨ। ਆਹਾ ਹਾ ਹਾ, ਆ ਨਵਾਂ ਬਣਾਇਆ ਨਾ ਇੱਧਰ ਦਰਬਾਰ ਸਾਹਿਬ, ਪਹਿਲਾਂ ਨਹੀਂ ਸੀ। ਬੜੇ ਟਾਈਮ ਬਾਅਦ ਆਏ ਆ ਜੀ। ਆਏ ਹਾਏ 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 ਮੇਰੇ ਕਲਗੀਆਂ ਵਾਲੇ ਗੁਰੂ ਘਰ ਲੰਗਰ ਦੇਖੋ ਜੀ। ਪਹੁੰਚ ਗਏ ਆ, ਹੁਣ ਦਰਸ਼ਨ ਮੇਲਾ ਕਰਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਦੇਖ ਰਹੇ ਆ, ਕਿਉਂਕਿ ਫੋਨ ਦੀ ਬੈਟਰੀ ਵੀ ਲੋ ਆ, ਹੋ ਸਕਦਾ ਇਸ ਤੋਂ ਬਾਅਦ ਵੀਡੀਓ ਘੱਟ ਹੀ ਬਣੇ, ਪਰ ਕੋਸ਼ਿਸ਼ ਕਰਾਂਗੇ ਪੂਰੀ ਬਣਾਉਣ ਦੀ। ਹੁਣ ਅਸੀਂ ਸਿਰੇ ਜਾ ਕੇ ਮੱਥਾ ਟੇਕ ਕੇ, ਲੰਗਰ ਲੰਗਰ ਛਕ ਕੇ, ਮੋਟਰਸਾਈਕਲ ਖੜਾ ਕਰਕੇ ਫਿਰ ਮਿਲਦੇ ਆ ਤੁਹਾਨੂੰ। ਆਹ ਦੇਖੋ ਸਾਹਮਣੇ ਦਰਬਾਰ ਸਾਹਿਬ। ਹੁਣ ਅਸੀਂ ਲੇਟ ਆ ਥੋੜ੍ਹਾ ਜਿਹਾ, ਮੱਥਾ ਟੇਕ ਕੇ ਇੱਥੇ ਸਾਰੇ ਰੌਣਕ ਲੱਗੀ ਹੁੰਦੀ ਹੈ ਜਦੋਂ ਹੋਲਾ ਮਹੱਲਾ ਹੁੰਦਾ ਨਾ। ਇੱਥੋਂ ਸ਼ਾਰਟਕਟ ਰਸਤਾ ਵੀ ਜਾਂਦਾ ਪਹਾੜਾਂ ਰਾਹੀਂ ਨੈਣਾ ਦੇਵੀ। ਗੱਲ ਤੁਹਾਨੂੰ ਗੁਰੂ ਘਰ ਬਾਰੇ ਹੋਰ ਦੱਸਣੀ ਵੀ ਇੱਥੇ ਜਦੋਂ ਹੀ ਤੁਸੀਂ ਆਵੋਗੇ ਤੁਹਾਨੂੰ ਹਰ ਟਾਈਮ ਕੜ੍ਹੀ ਚੌਲ ਦਾ ਲੰਗਰ ਮਿਲੂਗਾ ਹੀ ਮਿਲੂਗਾ, ਉਹ ਵੀ ਬਹੁਤ ਜ਼ਿਆਦਾ ਸਵਾਦ। ਤੇ ਜਦੋਂ ਵੀ ਆਓ ਪ੍ਰਸ਼ਾਦਾ ਛਕ ਕੇ ਜਾਣਾ ਵਾ। ਇੱਥੇ ਕੜ੍ਹੀ ਚੌਲ ਦਾ ਲੰਗਰ ਹਰ ਟਾਈਮ ਹੁੰਦਾ ਹੀ ਹੁੰਦਾ। ਸੰਗਤ ਜੀ, ਆਹ ਬੌਲੀ ਆ ਗੁਰੂ ਕੀ ਲਾਹੌਰ ਸਾਹਿਬ ਆ। ਸਾਧ ਸੰਗਤ ਜੀ, ਇਸ ਸਥਾਨ ਬੌਲੀ ਸਾਹਿਬ ਤੇ ਗੁਰੂ ਸਾਹਿਬ ਨੇ ਧੋਬੀ ਦੀ ਮੰਗ ਨੂੰ ਸਵੀਕਾਰ ਕੀਤਾ, ਤੀਰ ਮਾਰ ਕੇ ਧਰਤੀ ਵਿੱਚੋਂ ਨਿਰਮਲ ਜਲ ਦੀ ਧਾਰ ਬਖਸ਼ਿਸ਼ ਕੀਤੀ।
ਤੇ ਆਹ ਦੇਖੋ ਜੀ, ਹੋ ਹੋ ਹੀ ਆ ਵੀਡੀਓ ਦੇ ਵਿੱਚ ਤੁਹਾਨੂੰ ਕੋਸ਼ਿਸ਼ ਤਾਂ ਕਰਦੇ ਆ। ਆਹ ਲਓ ਜੀ, ਕਰੋ ਦਰਸ਼ਨ। ਤੇ ਹੁਣ ਤੁਹਾਨੂੰ ਸ਼ਾਇਦ ਸਿੱਧਾ ਹੋ ਸਕਦਾ ਵੀ ਅਸੀਂ ਕਮਰੇ ਦੇ ਵਿੱਚ ਜਾ ਕੇ ਮਿਲੀਏ, ਕਿਉਂਕਿ ਫੋਨ ਦੀ ਬੈਟਰੀ ਬਿਲਕੁਲ ਲੋ ਹੋ ਚੁੱਕੀ ਹੈ। ਰਸਤੇ ਦੇ ਵਿੱਚ ਵਾਪਸੀ ਦੇ ਆ ਦੇਖੋ ਬਾਰਿਸ਼ ਆ ਗਈ, ਫੋਨ ਇੱਕ ਵਾਰੀ ਬੰਦ ਹੋ ਗਿਆ, ਦੁਬਾਰੇ ਔਨ ਕੀਤਾ ਵਾ। ਅਸੀਂ ਕਿਹਾ ਤੁਹਾਨੂੰ ਦਿਖਾ ਦਈਏ ਵਿਊ ਘੈਂਟ ਜਿਹਾ। ਆ ਚੈੱਕ ਕਰੋ, ਬਾਰਿਸ਼ ਦੇ ਵਿੱਚ ਭਿੱਜਦੇ ਆਉਂਦੇ ਆ, ਠੰਡ ਬਹੁਤ ਆ। ਜੇਕਰ ਤੁਸੀਂ ਆਉਂਦੇ ਹੋ ਤਾਂ ਤੁਸੀਂ ਕਿਰਪਾ ਕਰਕੇ ਆਪਦਾ ਪ੍ਰਬੰਧ ਕਰਕੇ ਆਓ, ਦੇਖੀ ਜਾਊਗਾ ਫਿਰ ਬਾਅਦ ਦੇ ਵਿੱਚ। ਹਾਂਜੀ, ਹੁਣ ਅਸੀਂ ਕਮਰੇ ਦੇ ਵਿੱਚ ਵਾਪਸ ਆ ਗਏ। ਤੁਸੀਂ ਦੇਖਿਆ ਰਸਤੇ ਦੇ ਵਿੱਚ ਬਾਰਿਸ਼ ਵੀ ਆ ਗਈ ਸੀ, ਪਰ ਬਚਾਅ ਹੋ ਗਿਆ। ਬਾਰਿਸ਼ ਦੇ ਨਾਲ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ। ਸਵੇਰ ਅਸੀਂ ਚੱਲੇ, ਸਾਰਾ ਤੁਹਾਨੂੰ ਘੁਮਾਇਆ ਫਿਰਾਇਆ, ਮਾਤਾ ਦੇ ਦਰਸ਼ਨ ਕਰਾਏ, ਗੁਰੂ ਕੇ ਲਾਹੌਰ ਗਏ। ਤੇ ਹੁਣ ਅਸੀਂ ਕਮਰੇ ਦੇ ਵਿੱਚ ਵਾਪਸ ਆ ਗਏ ਆ ਤੇ ਨਹਾਉਣ ਧੋਣ ਤੋਂ ਬਾਅਦ ਅਸੀਂ ਗੁਰੂ ਦਾ ਪ੍ਰਸ਼ਾਦਾ ਛਕਣ ਜਾਵਾਂਗੇ, ਲੰਗਰ ਛਕਣ ਜਾਵਾਂਗੇ। ਤੇ ਜੇਕਰ ਬਲੌਗ ਵਧੀਆ ਲੱਗਿਆ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੇ ਬਿਨਾਂ ਮਤ ਜਾਣਾ। ਤੇ ਕੱਲ ਨੂੰ ਨਵਾਂ ਬਲੌਗ ਲੈ ਕੇ ਦੁਬਾਰੇ ਮਿਲਾਂਗੇ। Good night.